ਅਸੀਂ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸਪਲਾਈ ਲਾਈਨ ਹੈਗੀ ਉਹਨੂੰ ਕਟ ਕਰੀਏ ਜਿਹੜੇ ਤਸਕਰ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਤੇ ਸਿਰੇ ਨਾਲ ਇੱਕ ਵਾਰੀ ਲੋਕਾਂ ਨੂੰ ਜਾਗਰੂਕ ਕਰਨ ਦੀ ਮੁਹਿੰਮ ਆਪਾਂ ਚੱਕੀ ਹੈਗੀ 1 ਮਹੀਨੇ ਦਾ ਆਪਾਂ ਸੜਾ ਇਹ ਪਲਾਨ ਹੋਗਾ ਹਰ ਇੱਕ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਜਿੱਥੇ ਨਸ਼ਾ ਦੇ ਤਸਕਰਾਂ ਦੀ ਹੌਸਲਾ ਸ਼ਿਕਨੀ ਕਰਾਂਗੇ ਆਪਾਂ ਗਲਤ ਤਰੀਕੇ ਨਾਲ ਪੈਸੇ ਕਮਾ ਕੇ ਆਪਣੇ ਲਈ ਸੰਪਦਾ ਇਕੱਠੀ ਕਰ ਸਕਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਇਹ ਮੈਸੇਜ ਹੈਗਾ ਕਿ ਆਪਾਂ ਉਹ ਨਹੀਂ ਹੋਣ ਦੁਮਾਰੇ ਤਲਾ ਵੀ ਹੈ ਗਿਆ ਕਿ ਆਪਾਂ ਆਪਣੇ ਜਿਹੜੇ ਲੋਕੀ ਇਹਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਦੁਸ਼ਮਨ ਦੇਸ਼ ਦੀ ਇਹ ਸਾਜ਼ਿਸ਼ ਹੈ ਤੁਸੀਂ ਇਹਦੇ ਵਿੱਚ ਨਾ ਆਓ ਨਸ਼ੇ ਦਾ ਕਾਰੋਬਾਰ ਜਿਹੜਾ ਹੈਗਾ ਉਹ ਦੇਸ਼ ਨੂੰ ਤਬਾਹ ਕਰ ਸਕਦਾ ਹੈਗਾ ਬੇਸਿਕਲੀ ਇੱਕ ਮਹਿੰਮ ਸ਼ੁਰੂ ਕੀਤੀ ਗਈ ਹੋਈ ਹੈ ਪੂਰੇ 1 ਮਹੀਨੇ ਦਾ ਸਾਡਾ ਆਪਰੇਸ਼ਨ ਪਲਾਨ ਕੀਤਾ ਹੋਇਆ ਡਰਗ ਦੇ ਖਿਲਾਫ ਪੰਜਾਬ ਸਰਕਾਰ ਦੀ ਜਿਹੜੀ ਮਹਿੰਮ ਚੱਲ ਰਹੀ ਹੈ ਜਾਂ ਜਿਹੜੀ ਪੰਜਾਬ ਪੁਲਿਸ ਨੇ ਚੁੱਕਿਆ ਹੋਇਆ ਅਸਬਕੀ ਆਪਾਂ ਡਰੱਗਸ ਨੂੰ ਖਤਮ ਕਰਨਾ ਹੈਗਾ ਆਪਣੇ ਨੌਜਵਾਨ ਬੱਚਿਆਂ ਨੂੰ ਬਚਾਉਣਾ ਹੈਗਾ ਇਹਦੇ ਨੇ ਲਗਾਤਾਰ ਰਿਫਰਟ ਕੀਤੇ ਜਾ ਰਹੇ ਨੇ ਐਂਡ ਅਨਪ੍ਰੈਸੀਡੈਂਟਡ ਸਕਸੈਸ ਸਾਨੂੰ ਮਿਲੀ ਹੈਗੀ ਪਿਛਲੇ ਸਾਲ ਵੀ ਇਸ ਸਾਲ ਵੀ ਲਗਾਤਾਰ ਰਿਕਵਰੀਜ਼ ਹੋ ਰਹੀਆਂ ਨੇ ਤੇ ਅੱਜ ਉਸੇ ਆਪਰੇਸ਼ਨ ਦੇ ਸਿਲਸਿਲੇ ਚ ਅੱਜ ਤਰਨ ਜਿਹੜਾ ਅਮ੍ਰਿਤਸਰ ਰੂਰਲ ਹੈ ਉਦੇ 6 ਸਬ ਡਿਵੀਜ਼ਨ ਵਿੱਚ 8 ਪੁਲਿਸ ਸਟੇਸ਼ਨਾਂ ਵਿੱਚ ਜਿਹੜੇ ਹੌਟ ਸਕਵਡ ਆਪਾਂ ਆਈਡੈਂਟੀਫਾਈ ਕੀਤੇ ਸੀਗੇ ਜਿੱਥੇ ਸਾਨੂੰ ਇਤਲਾ ਸੀਗੀ ਕਿ ਇੱਥੇ ਡਰੱਗਸ ਦੇ ਹੋਣ ਦੇ ਇਮਕਾਨ ਹੱਤੇ ਜਾਂ ਉਥੋਂ ਵਦ ਸੀਲ ਹੋ ਰਹੀ ਹੈ ਜਾਂ ਉਸ ਏਰੀਆ 'ਚ ਸਾਨੂੰ ਇਨਫੋਰਮੇਸ਼ਨ ਸੀਗੀ ਸਾਡੇ ਮੁਖਬਰਾ ਰਾਈ ਤੇ ਉਥੇ ਰੇਡ ਕੀਤੀ ਗਈ तकरीबन 500 ਤੋਂ ਵੱਧ ਮੁਲਾਜ਼ਮੇ ਦੇ ਵਿੱਚ ਇਨਵੋਲਡ ਰਹੇ ਇਹਦੇ ਵਿੱਚ 8 ਡੀਐਸਪੀ ਤੇ 2 ਐਸਪੀ ਲੈਵਲ ਦੇ ਅਫਸਰ इवन ਐਸਐਸਪੀ ਸਾਹਿਬ ਹਿਮਸੈਲਫ ਜੰਡਿਆਲਾ ਸਬਡਿਵੀਜ਼ਨ ਚ ਤੇ ਉਹਨਾਂ ਦੇ ਨਾਲ ਐਸਪੀ ਹੈੱਡਕੁਆਰਟਰ ਵਗੈਰਾ ਵੀ ਗਏ ਸੀਗੇ ਬੇਸਿਕਲੀ ਇਹ ਜਿਹੜਾ ਆਪਰੇਸ਼ਨ ਹੈ ਇਹ ਮਲਟੀ ਡਾਈਮੈਨਸ਼ਨਲ ਹੈਗਾ ਇੱਕ ਪਾਸੇ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸਪਲਾਈ ਲਾਈਨ ਹੈਗੀ ਉਹਨੂੰ ਕੱਟ ਕਰੀਏ ਜਿਹੜੇ ਤਸਕਰ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਜਿੱਦਾਂ ਪਿਛਲੇ ਦਿਨਾਂ ਤੁਸੀਂ ਦੇਖਿਆ ਵੀ ਹੈਗਾ ਕਿ ਲਗਾਤਾਰ ਇਹ ਕਾਰਵਾਈ ਚੱਲ ਰਹੀ ਹੈ ਪੂਰੇ ਪੰਜਾਬ ਚ ਤੇ ਉਦੋਂ علاوہ ਲੋਕਾਂ ਨੂੰ এড્યુਕੇਟ ਕਰਨ ਲਈ ਸੰਪਰਕ ਪ੍ਰੋਗਰਾਮ ਕੀਤੇ ਜਾਣਗੇ ਜਿਹੜੇ ਜਿਹੜੇ ਖਾਸ ਤੌਰ ਤੇ ਡਿਮਾਂਡ ਲਾਈਨ ਨੂੰ ਕੰਟਰੋਲ ਕਰਨ ਲਈ ਵੀ ਪਾਪਲਾਨ ਬਣਾਇਆ ਹੋਇਆ ਇਹਦੇ ਵਿੱਚ ਲੋਕਾਂ ਨੂੰ এড્યુਕੇਟ ਕਰਨਾ ਲੋਕਾਂ ਦੇ ਨਾਲ ਜੁੜਨਾ ਜਿਹੜੇ ਪਹਿਲਾਂ ਦੇ ਪ੍ਰੋਗਰਾਮ ਚੱਲ ਰਹੇ ਨੇ ਨਸ਼ੇ ਦੇ ਖਿਲਾਫ ਉਹਦੇ ਵਿੱਚ ਇਨਵੋਲ ਹੋਣਾ ਤੇ ਨਵੇਂ ਸਿਰੇ ਨਾਲ ਇੱਕ ਵਾਰੀ ਲੋਕਾਂ ਨੂੰ ਜਾਗਰੂਕ ਕਰਨ ਦੀ ਮੁਹਿੰਮ ਆਪਾਂ ਚੱਕੀ ਹੈਗੀ 1 ਮਹੀਨੇ ਦਾ ਆਪਾਂ ਸਾਡਾ ਇਹ ਪਲਾਨ ਹੋਊਗਾ ਦਿਨ ਉਹ ਤੋਂ ਬਾਅਦ ਫਿਰ ਆਪਾਂ ਇੱਕ ਬੜੀ ਡਿਸਾਈਡ ਕਰਾਂਗੇ ਦੇਖਾਂਗੇ ਆਊਟਕਮ ਕੀ ਰਿਹਾ ਹੈਗਾ ਐਂਡ ਵਿਲ ਫਾਲੋ ਇਟ ਅਕੋਰਡਿੰਗਲੀ ਸੋ ਥਿਸ ਇਜ਼ दिन एनीथिंग रिकवरीज हो रही है ने, पर राइट नाउ आई कैनोट डिसक्लोज द इनफॉर्मेशन बिकॉज लॉ लीगली जीडी डिमांड्स है वो पूरी करके एफ आई आर दर्ज करके दैन आफ्टर वी वुड भी एबल टू से इसमें क्या कुछ अभी ने हमने रिकवर किया है बट कामयाबी मिली है बहुत अच्छी कामयाबी मिली है ਔਰ ਸ਼ਾਮ ਤੱਕ ਇਹ ਇਨਫੋਰਮੇਸ਼ਨ ਵੀ ਰਿਕਵਰੀ ਕੀ ਜੋ ਹੈ ਉਹ ਆਪਕੇ ਸਾਥ ਸ਼ੇਅਰ ਕਰ ਲਈ ਜਾਏਗੀ ਨਸ਼ਾ ਤਸਕਰਾਂ ਦੇ ਘਰਾਂ ਦੇ ਪਰ ਪੀਲਾ ਪੰਜਾ ਵੀ ਸਰ ਚਲਾਇਆ ਜਾ ਰਿਹਾ ਹੈ ਸਰ ਅੰਮ੍ਰਿਤਸਰ ਵਿਖੇ ਇਲਾਕੇ ਵਿੱਚ ਕਾਫੀ ਬੜੀ ਤਸਲਾ ਨਸ਼ਾ ਤਸਕਰੇ ਸਰ ਇਸ ਤਰ੍ਹਾਂ ਦੀ ਕੋਈ ਕਾਰਵਾਈ ਕੀਤੀ ਜਾਂਦੀ ਹੈ ਹਰ ਇੱਕ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਜਿੱਥੇ ਨਸ਼ਾ ਦੇ ਤਸਕਰਾਂ ਦੀ ਹੌਸਲਾ ਸ਼ਿਕਨੀ ਕਰਾਂਗੇ ਆਪਾਂ ਆਪਾਂ ਉਹਨਾਂ ਦੇ ਹੌਸਲੇ ਤੋੜਾਂਗੇ ਇੱਕ ਵਾਰੀ ਲੋਕੀ ਜੇ ਸਮਝਦੇ ਹੋਣਗੇ ਕਿ ਗਲਤ ਤਰੀਕੇ ਨਾਲ ਪੈਸੇ ਕਮਾ ਕੇ ਆਪਣੇ ਲਈ ਸੰਪਦਾ ਇਕੱਠੀ ਕਰ ਸਕਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਇਹ ਮੈਸੇਜ ਹੈਗਾ कि ਆਪਾਂ ਉਹ ਨਹੀਂ ਹੋਣ ਦਵਾਗੇ ਅਜਨਾਲਾ ਲੋਪੋ ਕੇ ਬਾਰਡਰ ਏਰੀਆ ਵਾ ਡਰੋਨ ਦੀ ਮੂਵਮੈਂਟ ਅਕਸਰ ਉੱਥੇ ਹੁੰਦੀ ਹੈ ਜਿਹੜਾ ਅੱਜ ਇੱਕ ਆਪਰੇਸ਼ਨ ਚ ਲਾਇਆ ਗਿਆ ਉਸ ਦੇ ਵਿੱਚ ਕੋਈ ਇਸ ਨੂੰ ਲੈ ਕੇ ਕਾਮਯਾਬੀ ਮਿਲੀ ਹੈ ਕਿਉਂਕਿ ਡਰੋਨ ਮੂਵਮੈਂਟ ਦੇ ਨਾਲ ਹੈਰੋਇਨ ਬਹੁਤ ساری ਤਕਰੀਰ ਦੇ ਦੇਖੋ ਡਰੋਨ ਮੂਵਮੈਂਟ ਜਿਹੜਾ ਹੈਗਾ ਉਹਦੇ ਨਾਲ ਤਸਕਰੀ ਹੋ ਰਹੀ ਹੈ ਕੋਈ ਸ਼ੱਕ ਵਾਲੀ ਕਰ ਲਈ ਹੈ ਸਾਡੀ ਤੇ ਬੀਐਸਐਫ ਦੀ ਲਗਾਤਾਰ ਤਾਲਮੇਲ ਨਾਲ ਵੀ ਸਾਰੀ ਕਵਾਇਦ ਚੱਲ ਰਹੀ ਹੈਗੀ ਲਗਾਤਾਰ ਰਿਕਵਰੀ ਵੀ ਕੀਤੀ ਜਾ ਰਹੀ ਹੈਗੀ ਸਾਡੇ ਵੱਲੋਂ ਵੀ ਹੌਟ 스ਪੌਟ ਆਇਡੈਂਟੀਫਾਈਡ ਹੈਗੇ ਨੇ ਤੇ ਡਰੋਨ ਦੀ ਮੂਵਮੈਂਟ ਤੇ ਨਿਗਾਹ ਵੀ ਰੱਖੀ ਜਾਂਦੀ ਹੈਗੀ ਇਹ ਜਿਹੜਾ ਅੱਜ ਦਾ ਹੈਗਾ ਉਚ ਕਿ ਦਿਨ ਵੇਲੇ ਡਰੋਨ ਮੂਵਮੈਂਟ ਅਵੋਇਡ ਕਰਦੇ ਨੇ ਉਹ ਤੇ ਇਸ ਕਰਕੇ ਡਰੋਨ ਨਾਲ ਸੰਬੰਧਿਤ ਇਸ ਵੇਲੇ ਕੋਈ ਗੱਲ ਨਹੀਂ ਹੈਗੀ ਪਰ ਡਰੋਨ ਸਾਡੀ ਆਪਣੀ ਪ੍ਰਾਇੋਰਟੀ ਵਿੱਚ ਹੈਗਾ ਕਿ ਜਦੋਂ ਵੀ ਡਰੋਨ ਦੀ ਜਿਹੜੀ ਐਕਟੀਵਿਟੀਆਂ ਹੈਗੀਆਂ ਉਹ ਕਿਹੜੇ ਕਿਹੜੇ ਏਰੀਆ ਚ ਹੋ ਰਹੀਆਂ ਨੇ ਉਹ ਤਸਕਰਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ ਜਗ੍ਹਾ ਆਇਡੈਂਟੀਫਾਈ ਕੀਤੀ ਜਾਵੇ ਤੇ ਉਹਦੇ ਨਾਲ ਲੱਗੇ ਜਿਹੜੇ ਏਰੀਆਸ ਹੈਗੇ ਉਹਨੂੰ ਸਰਵੇਲੈਂਸ 'ਚ ਰੱਖਿਆ ਜਾਵੇ ਇਹ ਸਾਡੇ ਵੱਲੋਂ ਅਫਰਟ ਕੀਤਾ ਜਾ ਰਿਹਾ ਸਰ ਸਵਾਲ ਤੇ ਹੀ ਇਸਨੇ ਸਪਲਾਈ ਚੇਨ ਤੁਸੀਂ ਕਹਿੰਦੇ ਤੋੜਾਂਗੇ ਪਰ ਡਰੋਨ ਦੀ ਲਗਾਤਾਰ ਮੂਵਮੈਂਟ ਕਰਕੇ ਸਪਲਾਈ ਚੇਨ ਨਹੀਂ ਟੁੱਟ ਪਾਰੀ ਵੀ ਕੀ ਕਰੀਏ ਸਾਹ ਤੋਂ ਲਗਾਤਾਰ ਡੋਨ ਆ ਰਹੇ ਹੁਣ ਮੈਂ ਕੁਛ ਇੱਦਾਂ ਨਹੀਂ ਨਕੈਦਵਾ ਜਿਹੜਾ ਕੰਟਰੋਵਰਸ਼ਨ ਹੋ ਜਾਏ ਠੀਕ ਹੈ ਤੁਸੀਂ ਤੇ ਜਾਣਦੇ ਹੋਗੇ ਇਹ ਦੁਸ਼ਮਨ ਦੇਸ਼ ਦੀ ਦੇਖੋ ਸਾਜ਼ਿਸ਼ ਹੈਗੀ ਸਾਨੂੰ ਜਿਹੜਾ ਡੀ ਸਟੇਬਲ ਕਰਨ ਲਈ ਇਦੇ ਲਈ ਹੀ ਆਪਾਂ ਕੋਸ਼ਿਸ਼ ਕਰ ਰਹੇ ਹੈਗੇ ਕਿ ਭਈ ਜਿਹੜੀ ਸਰਹੱਦ ਪਾਰ ਤੋਂ ਇਹ ਨਸ਼ੀਦਾ ਕਾਰੋਬਾਰ ਹੋ ਰਿਹਾ ਹੈਗਾ ਤਾਂ ਹੀ ਸਾਡੇ ਵੱਲੋਂ ਸਾਡੀ ਸਰਕਾਰਾਂ ਨੇ ਵੀ ਬਹੁਤ ਸਖਤ ਰਵਈਆ ਅਪਣਾਇਆ ਹੋਇਆ ਹੈਗਾ ਸਰਹੱਦ ਪਾਰ ਦੀ ਦੇਸ਼ ਨਾਲ ਕਿ ਜਿਸ ਤਰੀਕੇ ਨਾਲ ਉਹਦੀ ਐਕਟੀਵਿਟੀ ਹੈਗੀ ਸਮਾਜ ਨੂੰ ਖਰਾਬ ਕਰਨ ਦੀ ਆਪਾਂ ਉਹਦੇ ਵੇਲੇ ਉਹਦੇ ਵਿੱਚ ਜਿਹੜਾ ਹੈਗਾ ਉਹ ਸ਼ਕਤੀ ਨਾਲ ਆਪਣਾ ਰਵਈਆ ਸਾਡਾ ਸ਼ਕਤੀ ਵਾਲਾ ਹੋਵੇ ਤੇ ਕਿਸੇ ਵੀ ਤਰੀਕੇ ਨਾਲ ਆਪਾਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ ਇਦੇ ਵਿੱਚ ਸਾਡੀ ਗੱਲਾਂ ਵੀ ਹੈਗੀਆਂ ਕਿ ਆਪਾਂ ਆਪਣੇ ਜਿਹੜੇ ਲੋਕੀ ਇਹਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਦੁਸ਼ਮਨ ਦੇਸ਼ ਦੀ ਇਹ ਸਾਜ਼ਿਸ਼ ਹੈ ਤੁਸੀਂ ਇਹਦੇ ਵਿੱਚ ਨਾ ਆਓ ਇਹ ਗੱਲਾਂ ਜਿਹੜੀਆਂ ਨੇ ਇਹ ਦੇਸ਼ ਨੂੰ ਡੀਸਟੇਬਲ ਕਰਦੀਆਂ ਨੇ ਨਸ਼ੇ ਦਾ ਕਾਰੋਬਾਰ ਜਿਹੜਾ ਹੈਗਾ ਉਹ ਦੇਸ਼ ਨੂੰ ਤਬਾਹ ਕਰ ਸਕਦਾ ਹੈਗਾ ਇਸ ਕਰਕੇ ਦੁਸ਼ਮਨ ਦੀ ਜਿਹੜੀ ਇਹ ਸਾਜ਼ਿਸ਼ ਹੈ ਉਹਦੇ ਵਿੱਚ ਸ਼ਾਮਿਲ ਹੋਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈਗਾ ਇਹ ਸਾਰੀ ਅਪੀਲ ਹੈਗੀ ਕਿਉਂਕਿ ਜਿਹੜੇ ਵੀ ਕ੍ਰਿਮਿਨਲ ਨੇ ਉਬੀ ਦੇਸ਼ਵਾਸੀ ਤੇ ਹੈਗੇ ਨੇ ਦੇਸ਼ ਭਗਤ ਭక్తి ਦਾ ਸੰਦੇਸ਼ ਉਹ ਨੂੰ ਜ਼ਰੂਰ ਦੇਣਾ ਚਾਹਣਾ ਮੈਂ ਕਿ ਉਹ ਕਾਰੋਬਾਰ ਨਾ ਕਰੋ ਜਿਹਦੇ ਨਾਲ ਦੇਸ਼ ਦੀ ਸਟੇਬਲ ਹੁੰਦਾ ਹੋਵੇ ਤੇ ਨਾਲ ਹੀ ਸਾਡੇ ਵੱਲੋਂ ਇਹ ਪ੍ਰਣ ਹੈਗਾ ਕਿ ਜਿਹੜਾ ਵੀ ਕੋਈ ਬੰਦਾ ਦੇਸ਼ ਦੇ ਵਿਰੁੱਧ ਇਹ ਕਾਰਵਾਈ ਕਰੂਗਾ ਉਹਨੂੰ ਕਿਸੇ ਵੀ ਤਰੀਕੇ ਨਾਲ ਬਖਸ਼ਿਆ ਨਹੀਂ ਜਾਣਾ ਹੈਗਾ ਇਹਦੀ ਸਾਡੀ ਜਿਹੜੀ ਸਰਗਰਮੀ ਹੈਗੀ ਉਹ ਚੱਲਦੀ ਰਹਿਣੀ ਹੈ ਸਰਕਾਰੀ ਜਿਹੜੇ ਪਿੰਡ ਵਾਸੀ ਨੇ ਇਸ ਇਲਾਕੇ ਵਾਸੀ ਨਸ਼ਾ ਕਰਨ ਉਸ ਪਰਮਾਨਾਮ ਚਾਹੁੰਦੇ ਨੇ ਪਰ ਪੁਲਿਸ ਦੇ ਅਧਿਕਾਰਚਾਰੀ ਡਰਦੇ ਮਾਰੇ ਪੁਲਿਸ ਤੱਕ ਪਹੁੰਚ ਨਹੀਂ ਕਰ ਪਾਉਂਦੇ ਨੇ ਦੇਖੋ ਸੰਪਰਕ ਪ੍ਰੋਗਰਾਮ ਸਾਡਾ ਮੈਂ ਤਾਂ ਹੀ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਜਿਹੜੀ ਹੈਗੀ ਉਹ ਮਲਟੀਫੈਸਟ ਹੈਗੀ ਸਾਡੀ ਇਸ ਵਾਰੀ ਇਹ ਅਪਰੋਚ ਆਪਾਂ ਲੋਕਾਕੋਲ ਵੀ ਜਾਵਾਂਗੇ ਸੰਪਰਕ ਕਰਾਂਗੇ ਪ੍ਰੋਗਰਾਮ ਬਣਾਵਾਂਗੇ ਈਵਨ ਬੱਚਿਆਂ ਦੀ ਜਿਹੜੀ ਖਾਸ ਤੌਰ ਤੇ ਤਰਬੀਅਤ ਕਰਨੀ ਹੈਗੀ ਉਹਨਾਂ ਦੇ ਸੌਫਟਵੇਅਰ ਤੇ ਲਿਖਣਾ ਹੈਗਾ ਕਿ ਨਸ਼ੇ ਦੇ ਖਿਲਾਫ ਰਹਿਣ ਬੱਚਿਆਂ ਦੀ ਵੀ ਐਜੂਕੇਸ਼ਨ ਵਿੱਚ ਸ਼ਾਮਿਲ ਕਰਨ ਲਈ ਆਉਣ ਤੋਂ ਪਹਿਲਾਂ ਵੀ ਆਪਾਂ ਇਹ ਸਟ੍ਰੈਟਜੀ ਬਣਾ ਰਹੇ ਸੀਗੇ कि ਜਿੰਨੇ ਵੀ ਸਕੂਲ ਹੈਗੇ ਉਹਦੇ ਟੀਚਰਸ ਦਾ ਸਹਿਯੋਗ ਲਿਆ ਜਾਵੇ ਉਹ ਸਾਰੇ ਟੀਚਰਸ ਨਾਲ ਮੀਟਿੰਗ ਕਰਕੇ ਉਹਨੂੰ ਦੱਸਿਆ ਜਾਵੇ ਕਿਉਂਕਿ ਜਦੋਂ ਇੱਕ ਵਾਰੀ ਟੀਚਰ ਦੱਸ ਦਿੰਦਾ ਹੈਗਾ ਬੱਚੇ ਛੋਟੇ ਆਪਣੇ ਟੀਚਰਸ ਨੂੰ ਪਿਆਰ ਕਰਦੇ ਨੇ ਉਹਨਾਂ ਦੀ ਗੱਲਾਂ ਜਿਹੜੀਆਂ ਦੱਸੀਆਂ ਗਈਆਂ ਹੁਣ ਉਹਨੂੰ ਮੰਨਦੇ ਨੇ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਛੋਟੇ ਬੱਚੇ ਨੇ ਉਹਨਾਂ ਦੇ ਸੌਫਟਵੇਅਰ ਤੇ ਇਹ ਲਿਖੀਏ ਕਿ ਭਈ ਨਸ਼ਾ ਪਹਿੜੀ ਚੀਜ਼ ਹੈਗੀ ਉਹਨਾਂ ਦੇ ਵਿੱਚ ਇਹ ਫਖਰ ਪੈਦਾ ਕਰੀਏ ਕਿ ਉਹ ਨਸ਼ੇ ਤੋਂ ਦੂਰ ਹੈਗੇ ਨੇ ਅੱਜ ਮਹਿੰਮੇ ਸਾਡੀ ਜਿਹੜੀ ਹੈਗੀ ਇਹ ਦੂਰਦਰਸ਼ੀ ਇੱਕ ਲੰਬੀ ਯੋਜਨਾ ਦਾ ਹਿੱਸਾ ਹੈਗੀ ਤਾਂ ਕਿ ਆਪਾਂ ਆਜ ਦੇ ਸਮਾਜ ਚ ਜਿਹੜੀ ਪੀੜ੍ਹੀ ਆਉਣ ਵਾਲੇ ਸਮਾਜ ਦੀ ਜਿੰਮੇਵਾਰੀ ਸਮਾਜ ਦੀ ਚੱਕਣੀ ਹੈਗੀ ਉਹਨੂੰ ਵੀ ਇਸ ਗੱਲ ਲਈ ਤਿਆਰ ਕੀਤਾ ਜਾਵੇ ਕਿ ਉਹ ਨਸ਼ੇ ਤੋਂ ਦੂਰ ਰਹਿਣ ਸਰ ਜਿਵੇਂ ਕਿ ਜਾਗਰੂਕ ਮਹਿੰਮ ਸ਼ੁਰੂ ਕਰੀਏ ਤਾਂ ਉਸ ਵਿੱਚ ਨੁੱਕੜ ਨਾਟਕ ਕੋਈ ਪਲੇਸ ਐਕਟ ਜਿਹੜੇ ਕਿ ਬੱਚਿਆਂ ਦੇ ਦਿਮਾਗ ਤੇ ਛਾਪ ਜਾਂਦੇ ਆ ਉਹ ਬਾਬਾ ਹੈਲਪ ਕਰਦੇ ਦੇਖੋ ਮੈਂ ਤੇ ਕਰਦਾ ਰਿਹਾ ਹੈਗਾ ਸਾਰੇ ਜਾਣਦੇ ਨੇ ਜਿਹੜੇ ਮੇਰੇ ਨਾਲ ਬੀਐਸਐਫ ਚ ਜੁੜੇ ਰਹੇ ਹੈਗੇ ਕਿ ਬਾਰਡਰ ਚ ਹਰ ਇੱਕ ਜ਼ਿਲ੍ਹੇ ਚ گاؤں ਚ ਜਾ ਕੇ ਹਰ ਇੱਕ ਪਿੰਡ ਚ ਜਾ ਕਰਕੇ ਅਪਨ ਨੁਕਰਨਾਟਕ ਵੀ ਕੀਤੇ ਉਹ ਆਪਾਂ ਬਹੁਤ ਸਾਰੇ ਪ੍ਰੋਗਰਾਮ ਕੀਤੇ ਸੀਗੇ ਥਿਸ ਇਸ ਅ ਵੈਰੀ ਗੁੱਡ ਅਪਰੋਚ ਐਂਡ ਵੈਰੀ ਗੁੱਡ ਆਈਡੀਆ ਬਿਕਾਉਜ਼ ਜਿਹੜਾ ਐਜੂਕੇਸ਼ਨ ਹੈਗੀ ਕਿਸੇ ਦੀ ਉਹ ਜੇ ਅਗਰ ਰਿਕਰੀਏਸ਼ਨ ਨਾਲ ਜੁੜ ਜਾਏ ਤਾਂ ਉਹਦਾ ਇੰਪੈਕਟ ਵਧੇ ਜਾਂਦਾ ਹੈਗਾ ਵੀਲ ਡਿਫੀਨਿਟਲੀ ਥਿੰਕ ਅਬਾਊਟ ਇਟ ਕਿ ਜਿਹੜੇ ਗਰੁੱਪ ਹੈਗੇ ਨੇ ਨਾਟਕ ਗਰੁੱਪ ਜਿਹੜੇ ਹੈਗੇ ਨੇ ਉਹਨੂੰ ਇਨਵੋਲਵ ਕੀਤਾ ਜਾਵੇ ਜਿਹੜੇ ਨੁੱਕੜ ਨਾਟਕ ਨੇ ਇਹਦੇ ਬਰਵਾ ਜਿਹੜੇ ਖਾਸ ਤੋ ਸੇ ਅੰਮ੍ਰਿਤਸਰ ਬਹੁਤ ਇਸ ਮਾਮਲੇ ਚ ਰਿਚ ਹੈਗਾ ਨਾਟਕ ਦੀ ਜਿਹੜੀ ਪਰੰਪਰਾ ਹੈਗੀ ਹੈ ਥੀਏਟਰ ਦੇ ਜਿਹੜੇ ਆਰਟਿਸਟ ਨੇ ਬਾਕੀ ਹੋਰ ਦੂਜੇ ਆਰਟਿਸਟ ਇਥੇ ਬਹੁਤ ਵੱਡੀ ਤਜਾ ਚ ਤੇ ਬਹੁਤ ਕੁਆਲਿਟੀ ਦੇ ਕਲਾਕਾਰ ਹੈਗੇ ਨੇ ਉਹਨਾਂ ਨੂੰ ਵੀ ਜ਼ਰੂਰ ਇਹਦੇ ਵਿੱਚ ਸ਼ਾਮਿਲ ਕੀਤਾ ਜਾਵੇ ਸਾਡਾ ਵੀ ਗਰੁੱਪ ਆਇਆ ਤੁਸੀਂ ਵੀ ਕਰਦੇ ਹੋ ਜ਼ਰੂਰ ਕਰੋ ਪਲੀਜ਼ ਤੁਸੀਂ ਸਾਡੇ ਨਾਲ ਹੱਥ ਜੁਆਇਨ ਕਰੋ ਐਸਐਸਪੀ ਸਾਹਿਬ ਨਾਲ ਮਿਲੋ ਬਟ ਥਿਸ ਇਜ਼ ਵੈਰੀ ਗੁੱਡ ਹਰ ਇੱਕ ਸਮੱਸਿਆ ਹਰ ਇੱਕ ਦੀ ਹੈ ਨਾ ਇਹ ਸਮਾਜ ਦੀ ਸਮੱਸਿਆ ਹੈ ਕਿ ਜਿਹਨੂੰ ਕੱਲੀ ਪੁਲਿਸ ਦੇ ਕੰਦੇ ਰੱਖ ਕੇ ਤੁਸੀਂ ਨਹੀਂ ਕਾਮਯਾਬ ਹੋ ਸਕਦੇ ਇਸ ਸਾਰੇ ਨੂੰ ਹੋਲਿਸਟਿਕਲੀ ਇਹਦੇ ਵਿੱਚ ਕੰਮ ਕਰਨਾ ਪੈਣਾ ਜਿਹੜਾ ਕੰਮ ਪੁਲਿਸ ਦਾ ਹੈਗਾ ਸਪਲਾਈ ਲੇਨ ਚੇਨ ਨੂੰ ਤੋੜਨ ਲਈ ਉਹ ਤੋਂ ਅਲਾਵਾ ਸੰਪਰਕ ਕਰਨ ਦਾ ਉਹ ਤੋਂ ਅਲਾਵਾ ਜਿਹੜੇ ਮਾੜੇ ਅੰਸਰ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦਾ ਉਹ ਪੁਲਿਸ ਕਰ ਰਹੀ ਹੈ ਪਰ ਡਿਮਾਂਡ ਲਾਈਨ ਜਿਹੜੀ ਹੈਗੀ ਉਹਦੇ ਵਿੱਚ ਸਾਨੂੰ ਸਹਿਯੋਗ ਚਾਹੀਦਾ ਹੈਗਾ ਨਾਗਰਿਕਾਂ ਦਾ ਪੂਰੇ ਸਮਾਜ ਦਾ ਤਾਂ ਕਿ ਆਪਾਂ ਰਲ ਮਿਲ ਕੇ ਇਸ ਬੁਰਾਈ ਨੂੰ ਜੜੋਂ ਵੱਢ ਸਕੀਏ ਸਰ ਫੈਂਸਿੰਗ ਦੇ ਲੱਗ ਕੇ ਤਾਂ ਚਿੜੀ ਨਹੀਂ ਫੜ ਸਕਦੀ ਪਰ ਉਹਦੇ ਬਾਅਦ ਨੂੰ ਡਰੋਨ ਦੇ ਰਾਹੀਂ ਤਸਕਰੀ ਹੋ ਰਹੀ ਹੈ ਚਿੜੀ ਤਾਂ ਉੱਪਰ ਚਲੇ ਜਾਂਦਾ ਨਾ ਡਰੋਨ 1 ਕਿਲੋਮੀਟਰ ਪਾਰ ਕਰਕੇ ਅੰਮ੍ਰਿਤਸਰ ਵਿੱਚ ਆ ਜਾਂਦੀ ਹੈ ਹਰੋਇਨ ਤੇ ਸਾਡੀਆਂ ਸਿਕਿਉਰਿਟੀ ਫੋਰਸਿਸ ਕਿੱਥੇ ਨੇ ਕੀ ਕੰਮ ਕਰਦੀਆਂ ਸਰ ਹੁਣ ਦੱਸੋ ਫੇਰ ਦੇ ਵਿੱਚ ਕਿਸ ਰੈਂਟਰ ਸਾਡੀ ਸਿਕਿਉਰਿਟੀ ਫੋਰ ਜ਼ਮੀਨ ਤੇ ਕਿ ਆਸਮਾਨ ਤੇ ਦੱਸੋ ਡਰੋਨ ਅਪਰ ਸਰ ਨਹੀਂ ਨਾ ਆਉਂਦਾ ਡਰੋਨ ਸੁਣ ਤਾਂ ਲੋ ਮੇਰੀ ਗੱਲ 500 ਮੀਟਰ ਦੇ ਵਿੱਚ ਰਾਹੀਂ ਡਰੋਨ ਨਹੀਂ ਨਹੀਂ ਇਦਾਂ ਨਹੀਂ ਹੈਗਾ ਡਰੋਨ ਬਹੁਤ ਜਿਹੜੀਆਂ ਡਰੋਨ ਵੀ ਰਿਕਵਰ ਕਰ ਰਹੀ ਐ ਉਹ ਵੀ ਕਰ ਰਹੀ ਮੇਰੀ ਗੱਲ ਸੁਣੋ ਡਰੋਨ ਬਹੁਤ ਐਡਵਾਂਸ ਹੋ ਗਏ ਨੇ ਤੁਸੀਂ ਦੁਸ਼ਮਨ ਨੂੰ ਇੰਨਾ ਕਮਜ਼ੋਰ ਨਾ ਸਮਝੋ देयर ਆ ਡਰੋਨਸ ਜਿਹੜੇ ਬਹੁਤ ਹਾਈ ਕੈਪੈਸਿਟੀ ਤੇ ਬਹੁਤ ਹਾਈ ਲੈਵਲ ਤੇ ਜਾ ਕਰਕੇ ਵੀ ਡ੍ਰੌਪ ਕਰ ਦਿੰਦੇ ਨੇ ਇਦਾਂ ਦੀ ਗੱਲਾਂ ਵੀ ਹੋ ਜਾਂਦੀਆਂ ਨੇ ਇਹ ਤੇ ਦੇਖੋ ਲਗਾਤਾਰ ਸਤਤ ਜੰਗ ਹੈਗੀ ਜਿਹੜੀ ਲਗਾਤਾਰ ਚਲਦੀ ਰਹਣੀ ਹੈਗੀ ਇੱਕ ਖੈਰ ਵੋ ਸ਼ਰ ਦੀ ਜੰਗ ਹੈਗੀ ਜਦੇ ਵਿੱਚ ਆਪਾਂ ਖੈਰ ਵਾਲੇ ਪਾਸੇ ਹੈਗੇ ਹੁਣ ਕੋਸ਼ਿਸ਼ ਕਰ ਰਹੇ ਹੈਗੇ ਕਿ ਜਿਹੜੇ ਇਹ ਸ਼ਰ ਪਸੰਦ ਹੈਗੇ ਜਿਹੜੇ ਸਾਨੂੰ ਤਬਾਹ ਕਰਨ ਦੀ ਕੋਸ਼ਿਸ਼ ਕਰ ਰਹੇਗੇ ਇਹਨਾਂ ਤੇ ਕਾਬੂ ਪਾਈਏ ਡਰੋਨ ਇਜ਼ ਅ 빅 ਚੈਲੰਜ ਫਾਰ ਅਸੇ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਕਿ ਡਰੋਨ ਇੱਕ ਬੜਾ ਚੈਲੰਜ ਹੈ ਤੇ ਇਸ ਚੈਲੰਜ ਤੋਂ ਨਿਪਟਣ ਲਈ ਆਪਾਂ ਪੂਰੀ ਕੋਸ਼ਿਸ਼ ਕਰ ਰਹੇ ਹੈਗੇ ਕਿ ਸਰਕਾਰੀ ਏਜੰਸੀਜ਼ ਵੀ ਇਹਦੇ ਵਿੱਚ ਕੰਮ ਕਰਨੀਆਂ ਨੇ ਕਿ ਕੋਈ ਇਦਾਂ ਦਾ ਮੈਕੈਨਿਜ਼ਮ ਬਣਾਇਆ ਜਾਵੇ ਜਿਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਡਵਲਪ ਹੋਵੇ ਕਿ ਡਰੋਨ ਜਿਹੜਾ ਹੈਗਾ ਉਹ ਸਾਡੀ ਸਰਹੱਦ ਨੂੰ ਪਾਰ ਨਾ ਕਰ ਸਕੇ ਐਂਡ ਵੀ ਕੈਨ ਹੈਵ ਅ ਸਾਇੰਟਿਫਿਕ ਟੈਕਨੋਲੋਜੀਕਲ ਐਡਵਾਂਸਮੈਂਟ ਐਂਡ ਇਨਵੈਂਸ਼ਨ ਸਮ ਡੇ ਕਿ ਜਿਹਦੇ ਵਿੱਚ ਆਪਾਂ ਇਹਨੂੰ ਕੰਟਰੋਲ ਕਰ ਸਕੀਏ ਪਰ ਜਦੋਂ ਤੱਕ ਇਹ ਨਹੀਂ ਹੋ ਰਿਹਾ ਹੈਗਾ ਉਸ ਵੇਲੇ ਤੱਕ ਵੀ ਆਰ ਟ੍ਰਾਈਂਗ आवर ਲੀਵਲ ਬੈਸਟ ਕਿ ਜਿਹੜੇ ਆਸ-ਪਾਸ ਦੇ ਕੁਝ ਹੋਰ ਏਰੀਆ ਹੈਗੇ ਉਹਦੇ ਵਿੱਚ ਇਹਨੂੰ ਜਿਹੜਾ ਹੈਗਾ ਹੌਟ ਸਪੌਟ ਆਈਡੈਂਟੀਫਾਈ ਕਰਕੇ ਸਾਡੀ ਆਪਣੀ ਗਰਾਊਂਡ ਲੈਵਲ ਦੀ ਇੰਟੈਲੀਜੈਂਸ ਲੈ ਕਰਕੇ ਨਾਗਰੀਕਾਂ ਦੇ ਸਹਿਯੋਗ ਲੈ ਕਰਕੇ ਉਹਨਾਂ ਕੋਲ ਇਨਫੋਰਮੇਸ਼ਨ ਲੈ ਕਰਕੇ ਡਰੋਨ ਦੀ ਜਿਹੜੀ ਡਰਾਪਿੰਗ ਇੱਥੇ ਹੁੰਦੀ ਹੈ ਉਹਦੇ ਵਿੱਚ ਉਹਨਾਂ ਨੂੰ ਕੰਟਰੋਲ